ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਲੱਖੇ ਤੇ ਜੱਸੇ ਨੂੰ ਆ ਚੁੱਕੇ, ਲੱਖਾ ਸਿੰਘ ਆ ਤੇ ਜੱਸਾ ਸਿੰਘ ਕੈਮਰਾ ਫੜੀ ਬੈਠਾ ਕਿ ਨਹੀਂ, ਕਿਉਂਕਿ ਅੱਜ ਸਾਡਾ ਬੰਦਾ ਨਹੀਂ ਆਇਆ ਨਾਲ।
ਹਾਂਜੀ।
ਚਲੋ ਇਹ ਵੀ ਕੰਮ ਕਰਨਾ ਜ਼ਰੂਰੀ ਹੈ ਕਿ ਨਹੀਂ।
ਹਾਂਜੀ।
ਹੋਰ ਲੱਖਾ ਜੀ ਸਤਿ ਸ਼੍ਰੀ ਅਕਾਲ।
ਵਧੀਆ।
ਹੋਰ ਸੁਣਾਓ, ਆਪਾਂ ਅੱਧੀ ਗੱਲ ਕਰਕੇ ਫਿਰ ਸਤਿ ਸ਼੍ਰੀ ਅਕਾਲ ਬੁਲਾਉਂਦੇ ਹਾਂ ਕਿ ਨਹੀਂ, ਹਨਾ ਪਰਿਵਾਰ ਕਿ ਨਹੀਂ।
ਹਾਂਜੀ, ਚਲੋ ਕੋਈ ਗੱਲ ਨਹੀਂ, ਪਰਿਵਾਰ ਹੈ ਆਪਣਾ ਸਾਰਾ।
ਚਲੋ ਹੋਰ ਕਿਵੇਂ ਚੱਲ ਰਿਹਾ ਕੰਮ ਫਿਰ?
ਵਧੀਆ ਸੰਦੀਪ ਵੀਰੇ, ਚੜ੍ਹਦੀ ਕਲਾ ਮੱਝਾਂ ਪੈ ਗਿਆ ਯਾਰ ਤੁਹਾਨੂੰ।
ਮੋਜਾ ਲੱਗਿਆ, ਲੈਂਟਰ ਪੈ ਗਿਆ, ਵਧਾਈਆਂ ਤੁਹਾਨੂੰ ਬਹੁਤ ਬਹੁਤ। ਹਰ ਵੀਡੀਓ 'ਚ ਵਧਾਈ ਜਾਂਦੀ ਆ, ਪਹਿਲੇ ਉਧਰੋਂ ਵਧਾਈ।
ਹਾਂਜੀ, ਕੋਈ ਨਹੀਂ, ਸਾਡੇ ਪਹਿਲਾਂ ਪਰਿਵਾਰ ਨੂੰ ਵਧਾਈ ਦੇਵਾਂਗੇ ਯਾਰ।
ਹਾਂ ਨਹੀਂ, ਉਹਨੂੰ ਜ਼ਰੂਰੀ ਹੈ ਕਿ ਨਹੀਂ।
ਹਾਂਜੀ।
ਰੱਖਿਆ ਹੁਣ ਗਾਂਹ ਫਿਰ ਕਿਹੜੀ ਵਧਾਈ ਬਣੂਗੀ?
ਗਾਂਹ ਹੁਣ ਬੜੀਆਂ ਵਧਾਈਆਂ ਨੇ ਗਾਂਹ ਆਈ ਜਾਣੀਆਂ ਨੇ।
ਚਲੋ ਹੋਰ ਕਿਵੇਂ ਚੱਲ ਰਿਹਾ ਕੰਮ ਜੀ?
ਵਧੀਆ ਸੰਦੀਪ ਵੀਰੇ, ਠੀਕ ਠਾਕ।
ਮੋਜਾ ਲੱਗਿਆ ਤੇ ਫਿਰ ਗਾਵੇਂ ਅੱਜ ਕੀ ਆ?
ਹਾਂਜੀ। ਅੱਜ 6 ਗਾਈਆਂ ਨੇ।
ਠੀਕ ਆਈਆਂ।
ਹਾਂਜੀ, ਇੱਕ ਝੋਟੀ ਹੈ।
ਲਓ ਵੇਖ ਲਓ, ਕਰੀ ਸ਼ੁਰੂ ਕਰਾਂ।
ਹਾਂਜੀ, ਕਰੋ।
ਆ ਜਾਓ ਸਾਹੀਵਾਲ ਤੋਂ।
ਇਹ ਸੰਦੀਪ ਜੀ ਪਹਿਲਾ ਸੂਆ ਵਹਿੜ ਆ, ਅੱਜ ਤੀਜਾ ਦਿਨ ਸੂਈ ਨੂੰ, ਨਾੜੂ ਨਾਲ ਬੱਚੇ ਦਾ, ਬੱਚਾ ਮਗਰ ਆ ਗਿਆ।
ਅੱਛਾ, ਬੱਚਾ ਬੱਚਾ ਮਗਰ ਆ ਗਿਆ।
ਇਸ ਟਾਈਮ 14-15 ਲੀਟਰ ਤਿਆਰ ਹੈ, ਬੋਲਾ ਨਾਲੋਂ ਕੋਈ ਦੁੱਧ ਲੈ।
ਲਓ ਜੀ 14-15 ਕਿਲੋ ਜੱਸਿਆ ਵਿਖਾ ਦੇ ਕਰੇ ਚੰਗੀ ਤਰ੍ਹਾਂ ਵਗੈਰਾ।
ਨਾੜੂ ਨਾਲ ਦੇ ਬੱਚੇ ਦਾ। ਵੇਖ ਲੈ,
ਵਾਹ, ਇਹ ਪਿਓਰ ਸਾਹੀਵਾਲ ਥਾਣਾ ਵੇਖੋ ਨਾਲੇ।
ਪਿਓਰ ਸਾਹੀਵਾਲ।
ਹਾਂ ਵਾਹ ਜੀ, ਸੰਤਰੀ ਕਲਰ ਇਹ ਵੀ ਬੜੀ ਬਹੁਤ ਸਾਹੀਵਾਲ ਦੀ ਨਸਲਾਂ ਬਹੁਤ ਆਉਂਦੀ ਰੰਗ।
ਨਸਲ।
ਜਦੋਂ ਫੋਟੋ ਖਿੱਚ ਵਿੱਚ ਬਿੰਦੀ ਜੀ ਵਿੱਚ ਫੋਟੋ ਨਹੀਂ, ਬਿੰਦੀ ਜੀ ਨਹੀਂ ਗਈ ਹੈਗੀ ਨਾ।
ਇੱਥੇ ਆਉਂਦੀ
ਚੱਲ ਮੈਂ ਰਸਾ ਕਰ
ਆ ਚਿੱਟੀ।
ਹਾਂ ਆ ਵੇ
ਵੇਖ,
ਥਾਣਾ ਵਾਲੇ ਇੱਥੇ ਕਿਹੜੇ ਲੈ ਕੇ ਸੰਭਾ ਸੰਭਾ ਥਾਣਾ ਵੇਖਿਆ।
ਸੁੰਬਾ ਥਣ ਸੰਦੀਪ, ਧੁੰਨ ਵੇਖੋ ਸੰਦੀਪ ਵੀਰ, ਪੂਰਾ ਧੁੰਨ ਧੁੰਨ ਚੰਗਾ ਪਿਓਰ ਸੰਦੀਪ ਵੀਰ ਸ਼ਾਹੀ ਆ।
ਹਾਂ
ਹਾਂਜੀ, ਕੋਈ ਲੋੜ ਨਹੀਂ ਸੰਦੀਪ ਵੀਰ, ਬੜੇ ਖਾਨਦਾਨ ਚੰਗੇ ਜਵਾਈ ਸੰਦੀਪ ਵੀਰ।
ਪਿਓਰ, ਕੋਈ ਵੰਗਾ ਵੰਗਾ ਪਾਉਣ ਦੀ ਲੋੜ ਨਹੀਂ। ਬੱਚਾ ਹੀ ਬੜਾ ਪਲਿਆ ਹੋਇਆ।
ਹਾਂਜੀ, ਠੰਡੀ, ਕੋਈ ਰੱਸੀ ਦੀ ਲੋੜ ਨਹੀਂ ਆ।
ਹਾਂ ਹਾਂ, ਟਾਈਮ ਬਾਬਾ ਹੋ ਗਿਆ ਨਾ ਹੁਣ।
ਹਾਂਜੀ,
ਹੁਣ ਗਾਂ ਦੀ ਵੀਡੀਓ ਉੱਥੇ ਬਣੂਗੀ, ਰੁੱਕ ਕੇ ਬਣੂਗੀ ਜੀ?
ਨਹੀਂ, ਇਹ ਦੋ ਦਿਨ ਬਣਾਵਾਂਗੇ।
ਹਫਤਾ ਇੱਕ ਸੰਦੀਪ ਵੀਰ, ਦੋ ਤਿੰਨ ਬਣਾ ਲੈਣ ਦੋ।
ਇੱਥੇ ਹੈ, ਉਸ ਤੋਂ ਬਾਅਦ ਬਣਨਗੇ।
ਹਾਂਜੀ, ਉੱਥੇ 20 20 ਵੈੜਾਂ ਦੀ ਆਊਗੀ, 10 ਮਈਆਂ ਦੀ।
ਅੱਛਾ ਵਾਹ ਜੀ ਵਾਹ, ਆ ਗਈ ਵੇਖ ਸਮਾਨ ਹਨਾ।
ਵੇਖੋ ਸੰਦੀਪ ਵੀਰ, ਨਾੜਾ ਨੂੜਾ ਐ ਸੰਦੀਪ ਵੀਰ ਚਵਾ ਕਿਤੇ ਕੰਮ।
ਸਰ ਥਾਣੀ ਬੜਾ ਵਧੀਆ ਕੱਢਿਆ। ਹੂੰ
ਬਹੁਤ ਬਹੁਤ ਥੱਲੇ ਮੜਿਆ।
ਬਹਿ ਜਾਓ, ਠੰਡੀ ਆ ਸੰਦੀਪ, ਠੰਡੀ।
ਬੈਠ ਬੈਠ ਮੈਂ
ਆ
ਮੈਂ ਸੰਦੀਪ ਰੋਜ਼ ਹੀ ਵਹਿ ਨਹੀਂ ਆ। ਬਹਿ ਜਾਓ, ਬਹਿ ਜਾਓ।
ਆ ਜਾਓ, ਆ ਜਾਓ, ਤੁਸੀਂ ਆ ਜਾਓ।
ਮੈਂ ਸੰਦੀਪ ਲੱਤ ਨਾ ਪੁੱਟੂ, ਰੱਸੀ ਦੀ ਵੀ ਨਹੀਂ ਲੋੜ।
ਨਹੀਂ ਨਹੀਂ, ਇਹੀ ਚੀਜ਼ਾਂ ਵੇਖਣ ਵਾਲੀਆਂ। ਹੁਣ ਤੁਸੀਂ ਤਾਂ ਬਰਾਬਰ ਪਹਿਲੇ ਕੋਈ ਓਪਰਾ ਪਸ਼ੂ ਕਰ ਦੇਣਾ ਨਾ।
ਦੇਖੋ,
ਹਾਂ ਲੱਗਾ ਚਵਾਈ ਬੜਾ ਵਧੀਆ।
ਚਵਾਈ ਬੜੀ ਤੇ ਦਮਾ ਕਰਨੇ ਵਿਖਾ।
ਦੁੱਧ ਸੰਦੀਪ ਵੀਰ ਬਹੁਤ ਸ਼ਾਨਦਾਰ ਕਹਿੰਦੇ
ਹਾਂ
ਸੰਦੀਪ, ਮੱਖਣ ਕੱਢਦੀ ਵੈੜ ਬੜਾ।
ਜਿਹੜੇ ਸੰਦੀਪ ਇਹਦੇ ਗਾੜਲੇ ਥਣ ਨਾ, ਗਾੜ ਦੀ ਗਾੜ ਹੀ ਗਾੜ ਚੋਂ ਬਾਲਟੀ ਡੱਕ ਦਿੰਦੀ ਹੈ।
ਅੱਛਾ ਹੂੰ ਅੱਛਾ, ਚੱਲ ਮਗਰੋਂ ਮਾਰਦਾ ਰਾ।
ਹਾਂਜੀ।
ਚੱਲ ਛੱਡ ਦੇ,
ਚੱਲ ਛੱਡ ਦੇ, ਆ ਜਾ ਕਰਾ ਦੇ।
ਵੇਖੋ ਵੈੜ, ਮਈ ਆ ਸੰਦੀਪ ਵੀਰ, ਗਾਈ ਨਹੀਂ।
ਮੈਂ ਨਾ ਕੋਈ ਮੰਗਿਆ ਉੱਡਣੀ ਪਟਾਕੇ ਪੈਣੇ ਬਸ।
ਕੋਈ ਮੰਗੇ ਦੀ ਲੋੜ ਨਹੀਂ ਸੰਦੀਪ ਵੀਰ। ਹਾਂਜੀ, ਚੱਲ ਦੱਸ ਦੋ ਰੇਟ ਆਪੇ ਦੱਸ ਦੋ ਤੁਸੀਂ।
ਹਾਂ ਲੱਖਿਆ, ਨਹੀਂ ਨਹੀਂ ਨਹੀਂ,
ਇਹੋ ਜਿਹੀਆਂ ਵੈੜਾਂ ਦੇ ਸੰਦੀਪ ਵੀਰ ਜੀ 65 70 ਜਿੰਨਾ ਮਰਜ਼ੀ, 60,000 ਦੀ ਵੈੜ ਦੇ ਦਾਂਗੇ, 3000 ਛੋਟ, 57,000 ਦੀ।
57,000 ਦੀ ਛੋੜ, 57,000 ਦੀ, 3000 ਦੀ ਛੋੜ,
ਹਾਂਜੀ, ਵੇਖੋ ਵੈੜ, 57,000 ਦੀ ਦੇ ਦਾਂਗੇ।
ਛੱਡ ਦਾਂਗੇ ਸੰਦੀਪ, 1000 ਹੋਰ
1000 ਹੋਰ, 56 ਦੀ
ਹੋਰ ਮਾਨ 56 ਦੀ ਦੇ ਦਾਂਗੇ।
ਦੇ ਦਾਂਗੇ ਸੰਦੀਪ ਵੀਰ।
ਚੱਲਣ ਦੋ।
ਇਹ ਸੰਦੀਪ ਜੀ ਪਹਿਲਾ ਸੂਆ ਵੈੜ ਹੈ ਤੇ ਤੀਜਾ ਦਿਨ ਹੋਇਆ ਸੂਈ ਨੂੰ, ਨਾੜੂ ਨਾਲ ਵੇਖ ਲਓ ਬੱਚੇ ਦਾ।
ਇਹ ਜੀ ਬੱਚੇ ਦਾ ਨਾ ਉਹ ਲੱਗ ਗਿਆ ਪਸਮਾ ਦੇ ਆ ਕੇ, ਵੱਛੀ ਮਗਰ ਆ ਗਈ ਆ।
ਹਾਂਜੀ, ਵੱਛੀ ਮਗਰ ਆ।
ਲੋ ਜੀ, ਇਹ ਵੀ ਵੇਖ ਲਓ ਕਰੇ। ਤੇ ਕਿੰਨਾ ਬਾਈ ਜੀ ਫਿਰ ਦੁੱਧ?
ਦੁੱਧ 15 14 ਕਿਲੋ ਬੋਲਾ ਹੀ ਥੱਲੇ।
15 14 ਕਿਲੋ ਬੋਲਾ ਹੀ ਆ। ਲੋ ਲੋ ਵੇਖ ਲਓ ਕਰਾ ਦੇ।
ਵੀਡੀਓ ਬਣਾਉਂਦਾ ਪਿਆ।
ਆ ਦੇਖੋ ਜੀ, ਕਰਾ ਦੇ। ਖਾਣ ਤੋਂ ਬੜਾ ਕੈਮ ਹੈ ਨਾ ਰੱਖਿਆ। ਅਜੇ ਉੱਧਰ ਵੀ ਖੜੀਆਂ ਦੋ ਤਰ੍ਹਾਂ ਦੇ ਵਾਧੂ ਖੜੀਆਂ ਗਾਈਆਂ, ਗਾਈਆਂ ਨੇ ਕਿਉਂ?
ਐਵੇਂ ਗਾਈਆਂ ਵਰਗਾ ਡੱਬ ਖੜਦੀਆਂ ਕਰਦੀਆਂ, ਗਾਈਆਂ ਡੱਬ ਖੜਦੀਆਂ ਕਰਦੀਆਂ, ਵੇਖੀ
ਹਾਂਜੀ ਬਿਲਕੁਲ। ਡਰ ਗਈ, ਡਰ ਗਈ ਜੀ।
ਹੈ।
ਹਾਂਜੀ ਫਿਰ
ਡਰਦੀ ਥੋੜੀ, ਡਰਦੀ ਹੈ ਥੋੜਾ ਜਿਹਾ।
ਇਹ ਸੰਦੀਪ ਜੀ ਮੁੱਲ ਭਾਵੇਂ ਜਿੰਨਾ ਮਰਜ਼ੀ ਕਰੀਏ, 60,000 ਦੀ ਵੈੜ ਦੇ ਦਾਂਗੇ,
ਆਪੀ ਛੱਡ ਦੋ 58,000 ਦੀ, ਹੋਰ ਹੋ ਜੂ ਮਾਨਧਨ
2000 ਛੱਡ ਦਾਂਗੇ, 58,000 ਦੀ, ਹੋਰ ਹਜ਼ਾਰ ਛੱਡ ਦਾਂਗੇ, 57।
ਉਹ ਕਰ ਦਿਓ ਹੋਰ ਥਾਂ ਤਾਂ।
ਜੱਸਿਆ।
ਕਰ ਦਾਂਗੇ ਸੰਦੀਪ, ਕਰ ਦਾਂਗੇ।
ਹਾਂ
ਉਹ ਵੇ ਜੱਸੇ ਕਰਤਾ। ਚਲੋ ਸਤਿ ਸ਼੍ਰੀ ਅਕਾਲ ਜੀ।
ਆ ਅੱਜ ਨਹੀਂ ਸਾਡੇ ਆਏ ਚੇਅਰਮੈਨ ਸਾਹਿਬ ਇੱਧਰ ਦੇ ਪ੍ਰਧਾਨ ਕਿਸਾਨ ਯੂਨੀਅਨ,
ਇਹ ਇਹਨਾਂ ਮੈਂ ਗਾਈਆਂ ਸੰਦੀਪ ਵਾਧੂ ਰੱਖੀਆਂ।
ਸਤਿ ਸ਼੍ਰੀ ਅਕਾਲ ਤੁਹਾਨੂੰ ਜੀ।
ਇਹਨਾਂ ਦਾ ਫਾਰਮ ਹੈ ਅੰਕਲ ਜੀ ਹੋਏ ਚੱਕ ਸਿਕੰਦਰ ਪਿੰਡ, ਇਹਨਾਂ ਦਾ ਫਾਰਮ ਹੈ ਚੱਕ।
ਅੱਛਾ ਠੀਕ ਹੈ ਜੀ, ਠੀਕ ਹੈ।
ਚਲੋ
ਆਹ ਜੀ
ਇਹ ਸੰਦੀਪ ਜੀ ਪਹਿਲਾ ਸੂਆ ਵੈੜ ਦੋਂਦੀ, ਪਰਸੋਂ ਦੀ ਸੂਈ ਹੈ, 14-15 ਲੀਟਰ ਬੋਲਾ ਤਿਆਰ ਥੱਲੇ,
ਇਹ ਵੀ ਸੂਈ ਆ, 14-15 ਕਿਲੋ, ਇਹ ਵੀ ਬੋਲਾ ਹੀ ਆ।
ਰੰਗ ਚੰਗਾ ਡੱਬੀ।
ਲਓ ਵੇਖੋ ਕਰਾ ਦੇ। ਆ
ਚੰਗੀ
ਕਹਿੰਦਾ ਖਾ ਤਾਂ ਤੋਂ ਚੰਗੀ ਤਰ੍ਹਾਂ।
ਚੰਗੀ ਤਰ੍ਹਾਂ ਥੱਲੇ ਹੋ ਤਾਂ ਖਾ।
ਹਾਂ ਬਸ ਠੀਕ ਆ, ਰੱਖ ਪਿੱਛੇ ਕੈਮਰਾ ਹੁਣ।
ਦੇਖੋ ਬਸ
ਠੰਡੀ ਆ।
ਬਸ ਠੀਕ ਆ।
ਦੋਂਦੀ ਵੈੜ ਸੰਦੀਪ।
ਲੱਖਾ ਬੋਲ ਇੱਥੇ ਖੜਾ।
ਵਸੀ ਦੇ ਸੰਦੀਪ ਜੀ 70,000 ਦਾ ਹੱਕ ਰੱਖਦੀ, ਪਰ ਆਪਾਂ 70 ਨਹੀਂ, 60,000 ਦੀ ਵੈੜ।
60,000 ਦੀ।
ਹਾਂਜੀ, 2000 ਛੋਟ ਕਰ ਦਾਂਗੇ, 58 ਦੀ ਦੇ ਦਾਂਗੇ।
ਜੱਸਿਆ ਬੋਲ,
57 ਦੀ ਦੇ ਦਾਂਗੇ।
ਤੁੰਦੇ ਕਹਿ ਰਿਹਾ ਨਹੀਂ।
58 ਨਹੀਂ, 58 ਕਿਹਾ, ਵੱਛੀ ਵਿਚਾਰੀ ਚੰਗੀ
58 ਕਿਹਾ, 57 ਹੋਰ 500 ਛੱਡ ਦਾਂਗੇ ਸੰਦੀਪ ਵੀਰ।
ਚਲੋ ਜਾਣ ਦੋ, ਕੋਈ ਨਹੀਂ ਯਾਰ, ਜਾ 56 ਜਾਣ ਦੋ ਯਾਰ।
ਦੇ ਦਾਂਗੇ, ਪਰ ਸੰਦੀਪ ਵੀਰ ਆਉਂਦੀ ਨਹੀਂ ਇਹਦੇ ਨਾਲ ਦੀ।
ਨਹੀਂ ਉਹ ਨਹੀਂ ਆਉਂਦੀ, ਇਹ ਤਾਂ ਗੱਲ ਸਹੀ ਹੋਇਆ ਤੁਹਾਡੀ।
ਆਹ ਵੇਖ ਲਓ ਨਾੜਾ ਨੂੜਾ ਵੇਖ ਲਓ। ਹਾਂਜੀ ਹਾਂਜੀ, ਤੁਹਾਨੂੰ ਹੁਣ ਮੋੜ ਨਹੀਂ ਸਕਦੇ ਆਪਾਂ।
ਹਾਂ, ਇਹ ਤਾਂ ਗੱਲ ਸਹੀ ਆ।
ਹਾਂਜੀ
ਗਾਈਆਂ ਨੂੰ ਬਾਈ ਜੀ ਕੀ ਕਰੇ, ਮਹਿੰਗੀਆਂ ਹੋਈਆਂ ਪਈਆਂ ਕਿ ਨਹੀਂ?
ਹਾਂਜੀ,
ਜੇ ਸਾਡੇ ਵਰਗਾ ਪੈ ਗਿਆ ਫਿਰ ਘੱਟ ਵੱਧ ਹੋਰ ਹੋਣਾ ਹੀ।
ਆ।
ਹੈ।
ਪਹਿਲਾ ਸੂਆ ਸੰਦੀਪ ਜੀ, ਚਾਰ ਦੰਦ, ਰਾਤ ਹੀ ਸੂਈ, ਵੱਛੀ ਮਗਰ।
ਅੱਛਾ ਲਓ, ਰਾਤ ਦੀ ਸੂਈ ਵੱਛੀ ਮਗਰਾ, ਵੇਖ ਲਓ
ਵੱਛੀ ਬੜੀ ਵਧੀਆ ਸੰਦੀਪ ਵੀਰ।
ਬੱਚੀ ਤੋਂ ਟੱਪ ਖੜਦੀ ਆ ਗਈ ਆ।
ਕਰਾ ਹੁਣ ਜੀ,
ਹਾਂਜੀ,
ਹੈ
ਵੇਖੋ ਲੇਵਾ ਲੂਆ।
ਇੱਕ ਉਹਦੀਆਂ ਲੱਤਾਂ ਬੜੀਆਂ ਖਿਲਾਰ ਕੇ ਤੁਰਦੀ ਆ।
ਹਾਂ ਬਸ ਠੀਕ ਆ।
ਇੱਕ ਤੇਰਾ ਦੁੱਧ ਕਿੰਨਾ?
ਦੁੱਧ 12-13 ਕਿਲੋ ਬੋਲਾ ਜਾਵੇ।
ਚਲੋ।
ਰਾਤ ਦੀ ਸੂਈ ਹੈ।
ਹਾਂਜੀ, ਫਿਰ
ਮੁੱਲ ਸੰਦੀਪ ਵੀਰ ਜੀ 50,000 ਦੀ ਦੇ ਦਈਏ ਮੈਂ।
ਕਰ ਦੋ ਹੋਰ।
3000 ਛੱਡ ਦਾਂਗੇ, 47,000 ਦੀ।
47,000 ਦੀ।
ਹਾਂਜੀ।
ਦੁੱਧ ਸੰਦੀਪ 15 ਕਿਲੋ ਕੱਢੀ ਜਾਊਗੀ ਜਿੱਡੀ ਸਾਫ਼ ਆ।
ਚਲੋ ਠੀਕ ਆ। ਬਸ ਨਹੀਂ ਠੀਕ ਆ, ਵੈੜ ਵੀ ਸੋਹਣੀ ਆ ਨਾਲੇ।
ਹਾਂਜੀ, ਸਾਫ਼ ਬੜੀ।
ਤੀਜੇ ਸੂਏ ਸੰਦੀਪ ਜੀ ਗਾਂ ਸੁਣੀ ਆ ਜਿਹੜੀ।
ਗੱਬਣ।
ਦੂਜੇ ਸੂਏ ਦਾ ਰਿਕਾਰਡ ਇਹਦਾ ਹੈਗਾ 27-28 ਕਿਲੋ ਦਾ।
ਠੀਕ ਆ।
30 ਕਿਲੋ ਦੁੱਧ ਗਾਂ ਦੁੱਧ ਦਊਗੀ।
30 ਕਿਲੋ।
ਹਾਂਜੀ, ਵੇਖੋ।
ਇਹ ਵੀ ਖੋਲੋ। ਇਹ ਉਹੀ ਨਹੀਂ ਆਪਣੇ ਵਾਲੀ?
ਹਾਂਜੀ, ਗਾਉ
ਨਹੀਂ, ਉਹ ਨਹੀਂ, ਉਹ ਵੇਖੀ।
ਅਜੋ ਵੇਖੀ ਆ।
ਵੇਖੋ ਗਾਂ,
ਲਓ ਜੀ, 30 ਕਿਲੋ ਵਾਲੀ। ਵੇਖੋ, ਥਣ ਵੀ ਬੜਾ ਜ਼ਬਰਦਸਤ ਲੱਗਾ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਖੋਲ ਧਿਆਨ ਨਾਲ, ਐ ਨੂੰ ਖੋਲ, ਐ ਨੂੰ ਸਿੱਧੀ ਲੈ ਜਾ, ਸਿੱਧੀ
ਐ ਜਮਾ
ਐ ਨੂੰ ਲੈ ਜਾ।
ਵੇਖੋ ਗਾਂ।
ਆਏ ਲੈ ਪੈ ਬੜੀ ਮੋਟੀ ਇਹ ਦੁੱਧ ਵਾਲੀ।
ਪੈਪਾਂ ਲੱਗੀਆਂ, ਪੀਪਾ ਦੁੱਧ ਦਾ ਦੇਣਾ ਇਹਨੂੰ।
ਹਾਂ, ਬਾਕੀ ਗੱਲ ਸਹੀ ਆ। ਲੱਗਾ ਬੋਲ।
ਗਾਈ ਦੇ ਸੰਦੀਪ ਜੀ ਹੈਗੀ 80-85,000 ਦੀ, ਪਰ ਆਪਾਂ 70,000 ਤੋਂ 2000 ਛੋੜ ਕਰਾਂਗੇ, 68,000 ਦੀ ਦੇ ਦਾਂਗੇ।
60,000 ਦੀ।
ਹੋਰ ਹਜ਼ਾਰ ਛੱਡ ਦਾਂਗੇ, 67 ਦੀ ਦੇ ਦਾਂਗੇ।
ਚਲੋ ਆ ਜਾਓ। ਜਰਸੀ।
ਜਰਸੀ, ਪਹਿਲਾ ਸੂਆ, ਮੂੰਹ ਦਾ ਚਾਰ ਦੰਦ, ਗੱਬਣ।
ਗੱਬਣ। ਪਹਿਲਾ ਸੂਆ, ਚਾਰ ਦੰਦ, ਗੱਬਣ
ਜਰਸੀ ਕ੍ਰੋਸ ਚ ਸੰਦੀਪ,
ਉਹ ਇਹਦਾ ਬੱਚਾ ਕਢਾਓ, ਇਹਦਾ ਬੱਚਾ।
ਜਰਸੀ।
ਹਾਂਜੀ, ਗੱਬਣ ਹੈ।
ਗੱਬਣ ਚ
ਵੇਖੋ, 6 ਗਾਵਾਂ ਹੋ ਗਈਆਂ, 6।
ਇਹਦਾ ਲੈਣ ਹੀ ਨਹੀਂ ਤੇ ਵੱਧ ਗਾਇਆ ਗਾਹ ਵੱਧ ਆਉਣੀ, ਨਾਲੇ ਲੈਣਾ ਲਾ ਲਿਆ ਕਰਾਂਗੇ।
ਹਾਂਜੀ, ਬਿਲਕੁਲ ਬਿਲਕੁਲ ਜੀ।
ਦੇਖੋ,
ਐ ਨੂੰ
ਆਓ ਜੀ। ਸੋਹਣੀ ਵੈੜਾ ਨਾਲੇ ਵਧੀਆ, ਛੋਟਾ ਟੱਬਰ ਬਾਰੇ ਚੱਲੂਗਾ ਜੀ।
ਉਹ ਬਸ ਬਸ।
ਬਸ ਠੀਕ ਆ। ਹਾਂਜੀ ਵੀਰ।
ਇਹ ਸੰਦੀਪ ਜੀ ਮੁੱਲ 40-38,000 ਦੀ ਵੱਛੀ ਦੇ ਦਾਂਗੇ।
37 ਦੀ ਦੇ ਦਾਂਗੇ ਸੰਦੀਪ।
37,000 ਦੀ।
ਵੇਖੋ ਬੈਠ ਜਾਓ।
ਬਸ ਠੀਕ ਆ।
ਠੰਡੀ ਆ ਸੰਦੀਪ, ਠੰਡੀ ਬੜੀ ਜ਼ਿਆਦਾ।
ਨਹੀਂ, ਠੰਡੀ ਠੰਡੀ। ਚਲੋ, ਝੋਟੀ
ਪਹਿਲਾ ਸੂਆ ਸੰਦੀਪ ਜੀ, ਚਾਰ ਦੰਦ, ਕੱਟੀ ਵੇਖੋ ਮਗਰ ਕੱਟੀ ਹੈ, ਕੱਟੀ ਕਰਕੇ ਝੋਟੀ ਲਈ ਹੈ।
ਆ ਕੱਟੀ ਆ। ਵਾਹ,
ਉਹ ਵੇਖੀ ਵੇਖੀ ਕਿਤੇ ਫਟਾ ਖੜਾ ਪਾਉਣਾ
ਆ ਜਾਓ।
ਹਾਂਜੀ, ਵੇਖਿਓ,
ਇੱਧਰ ਹੋ ਜਾ ਪਿੱਛੇ।
ਖੋਲੋ।
ਗੱਡੀ ਕਰਕੇ ਪੈਂਦੀ।
ਇਹ 8 ਕਿਲੋ ਦੁੱਧ।
8 ਕਿਲੋ ਦੁੱਧ ਤਿਆਰ ਜੋ। ਹਾਂਜੀ,
ਕਿੰਨਾ ਕੋ ਲਖਿਆ ਸੂਈ ਨੂੰ?
ਸੂਈ ਨੂੰ ਮਹੀਨਾ ਹੋ ਗਿਆ ਜੀ।
ਮਹੀਨਾ ਹੋ ਗਿਆ। ਵੇਖੋ, ਕੱਟੀ ਪਿੱਛੇ ਬਹੁਤ ਸੋਹਣੀ ਆ ਗਈ। ਨੀਲੀ
ਕੱਟੀ ਬੜੀ ਸੋਹਣੀ ਜੇ ਮਗਰ।
ਆ ਜਾਓ, ਆ ਜਾਓ।
ਜਿੰਨੀ ਕੁ ਹੈਗੀ ਚੰਗੀ ਆ।
ਹਾਂਜੀ, ਸਾਫ ਕੱਟੀ ਬੜੀ ਸੰਦੀਪ ਚੰਗੀ।
ਹਾਂਜੀ ਫਿਰ।
ਇਹਦਾ ਸੰਦੀਪ ਵੀਰ ਜੀ ਮੁੱਲ 70, 67,000 ਦੀ ਹਾਂਜੀ।
67,000। ਦੋ ਹੀ ਛੱਡ
ਤੇ ਕੱਟੀ ਕੱਟੀ ਜਿਹੜੀ ਸੰਦੀਪ
ਚਲੋ ਯਾਰ।
ਦੋ ਹੀ
ਰੱਖ ਲਾਂਗੇ ਦਾ।
ਹਾਂਜੀ, 65,000 ਦੀ।
65,000 ਦੀ।
ਜੇ ਕੱਟੀ ਕਿਨੇ ਛੱਡਣੀ ਤੇ 10,000 ਦੀ ਕੱਟੀ ਛੱਡ ਦੇ।
ਬਸ ਠੀਕ, 10,000 ਦੀ ਕੱਟੀ।
ਕੱਟੀ ਕੱਟੀ 10,000 ਦੀ ਲਾ ਲਾਂਗੇ।
ਨਹੀਂ, ਕੱਟੀ ਨਾਲ ਹੀ ਜਾਏ ਇਹਦਾ ਫੋਟੋ ਖਿੱਚ।
ਹਾਂਜੀ।
ਮੈਂ ਕਰੀ ਕਿਸੇ ਕਰਨੀ ਹੈ।
ਨਹੀਂ।
ਚਲੋ ਵੇਲਾ ਸੱਤ ਪਸ਼ੂ ਆ ਬਾਈ ਇਹਨਾਂ ਕੋਲ ਜੀ, ਪਰ ਸਾਰੇ ਸੂਏ ਸਵਾਏ ਵੀ ਇੱਕ ਦੋ ਗੱਬਣ ਵੀ ਆ, ਪਰ ਮੇਰਾ ਵੀਰ ਚੈੱਕ ਕਰਕੇ, ਚੁਆਈ ਕਰਕੇ, ਪਾਸ ਕਰਕੇ, ਕਹਿੰਦੇ ਬਾਈ ਜੀ।
ਹਾਂਜੀ। ਸਾਰੇ। ਹਾਂ। ਹਾਂਜੀ, ਸਹੀ ਗੱਲ।
ਹਾਂ, ਚਲੋ ਹੋਰ ਸੁਣਾਓ।
ਬਾਕੀ ਥਾਣਾ ਦੀ ਸੰਦੀਪ ਵੀਰ ਸਾਡੀ ਗਾਰੰਟੀ ਹੋਊਗੀ, ਦੁੱਧ ਜਿੰਨਾ ਦੱਸਿਆ।
ਉਹ ਤਾਂ ਤੁਹਾਡੀ ਗਰੰਟੀ ਹੈਗੀ ਹੈਗੀ ਆ।
ਹਾਂਜੀ, ਗਾਰੰਟੀ ਪੂਰੀ ਫੁੱਲ ਹੋਊ।
ਹਾਂ, ਬੋਲੋ ਫਿਰ ਨੰਬਰ।
ਨੰਬਰ ਹੈਗਾ 9814024311, 9850 97203, ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ।
ਸਤਿ ਸ਼੍ਰੀ ਅਕਾਲ।
ਲੈ ਬੱਲੇ ਉਹ ਰੱਖਿਆ ਵਟ ਕੱਢੀ ਜਾਣਾ।